ਦੋਸਤੋ, ਮੈਂ ਕੱਲ੍ਹ ਰਾਤ ਜਦੋਂ ਫਾਰਮ ਤੋਂ ਤੁਰਿਆ ਤੇ ਮੈਂ ਦੇਖ ਰਿਹਾ ਸੀ ਕਿ ਇੱਕ ਲਾਈਟ ਨਹੀਂ ਜਗਦੀ ਆਪਣੀ। ਆਹ ਜਗ ਰਿਹਾ, ਪ੍ਰੋਜੈਕਟਰ ਦੋਵੇਂ ਨਹੀਂ ਜਗ ਰਹੇ ਤੇ ਲਾਈਟ। ਅੱਜ ਲਾਈਟਾਂ ਦਾ ਕੰਮ ਪਹਿਲਾਂ ਕਰਾਉਣਾ ਬਹੁਤ। ਸ਼ਾਮ ਨੂੰ ਹੀ ਫਾਰਮ ਤੇ ਜਾਣਾ ਹੁੰਦਾ ਤੇ ਰਾਤ ਪੈ ਜਾਂਦੀ ਆਉਂਦਿਆਂ ਅਗਾਂਹ, ਵੈਸੇ ਵੀ ਸਿਆਲ ਆ ਜਾਣਾ। ਸੋ ਸਭ ਤੋਂ ਪਹਿਲਾਂ ਇਹ ਕੰਮ ਕਰਾਉਣਾ ਬਹੁਤ ਜ਼ਰੂਰੀ ਹੈ। ਅਸੀਂ ਜਦੋਂ ਛੋਟੇ ਹੁੰਦੇ ਸੀ ਨਾ, ਤੇ ਸਾਡੇ ਫਾਦਰ ਸਾਹਿਬ ਦੀ ਹਮੇਸ਼ਾ ਹੀ ਇਹ, ਕਿਉਂਕਿ ਉਹ ਰਹੇ ਆ ਸਿਆਸਤ ਦੇ ਵਿੱਚ, ਚੰਡੀਗੜ੍ਹ ਉਹਨਾਂ ਆਮ ਜਾਣਾ ਆਉਣਾ, ਦਿੱਲੀ ਵੀ ਜਾਣਾ ਆਉਣਾ, ਤੇ ਉਹਨਾਂ ਜਦੋਂ ਵੀ, ਉਦੋਂ ਐ ਨਹੀਂ ਸੀ ਹੁੰਦਾ ਕਿ ਰੋਜ਼ ਹੀ ਤੁਰ ਪਓ, ਉਦੋਂ ਮਹੀਨੇ 'ਚ ਇੱਕ ਵਾਰ ਕਿਤੇ ਦੋ ਹੀ ਮਹੀਨੇ ਲੋੜ ਪੈਣੀ। ਤੇ ਉਹਨਾਂ ਨੇ ਪਹਿਲਾਂ ਰਾਤ ਜਾਂ ਇੱਕ ਦਿਨ ਪਹਿਲਾਂ ਉਹਨਾਂ ਨੇ, ਚਾਹੇ ਉਦੋਂ ਜੈਨਾਂ ਜੁਨਾਂ ਹੁੰਦੀਆਂ ਸੀ, ਮਰੂਤੀਆਂ ਹੁੰਦੀਆਂ ਸੀ, ਪੋਲੀਟੀਸ਼ੀਅਨ ਚਾਹੇ ਕੋਈ ਮੰਤਰੀ ਹੁੰਦਾ ਸੀ, ਚਾਹੇ ਕੋਈ ਕੁਛ ਹੁੰਦਾ ਸੀ, ਗੱਡੀਆਂ ਇਹੀ ਹੁੰਦੀਆਂ ਸੀ ਜ਼ਿਆਦੀਆਂ ਉਦੋਂ। 2000, ਇਹ ਮੈਂ ਗੱਲ ਕਰ ਰਿਹਾ 90s ਦੀ, 2000 ਸਨ 2 ਚ ਜਾਂ ਪਤਾ ਨਹੀਂ ਕਿੰਨੇ ਚ ਫਿਰ ਕੁਆਲਿਸ ਕੂਲਿਸ ਜਿਹੜੀ ਉਹ ਆਈ। ਪਹਿਲਾਂ ਐਸਟੀਮਾ ਸਟੂਮਾ, ਐਸਟੀਮ ਨੂੰ 1000 ਸੀਸੀ ਕਹਿੰਦੇ ਹੁੰਦੇ ਸੀ ਉਹਨੂੰ। ਆਮ ਨਹੀਂ, ਮਤਲਬ ਜਿਹੜੇ ਨਾ ਤਾਂ ਮੰਤਰੀ ਸੀਗੇ ਤੇ ਨਾ ਬਿਲਕੁਲ ਥੱਲੇ ਸਰਪੰਚੀ ਲੈਵਲ ਤੇ ਸੀ, ਕਹਿ ਲਓ ਵੀ ਐਮਐਲਏ ਲੈਵਲ ਤੇ, ਜਾਂ ਉਹ ਲੋਕ ਆਮ ਐਸਟੀਮ, ਉਹਨਾਂ ਦੇ ਬੱਚਿਆਂ ਕੋਲ ਜੈਨਾਂ ਜੁਨਾਂ, ਮਤਲਬ ਇਹੋ ਜਿਹੀਆਂ ਗੱਡੀਆਂ ਜ਼ਿਆਦਾ ਪਪੂਲਰ ਹੁੰਦੀਆਂ ਸੀ। ਕਾਰਾਂ ਹੁੰਦੀਆਂ ਹੀ ਘੱਟ ਸੀ। ਮੈਨੂੰ ਯਾਦ ਹੈ 2005 ਚ ਅਸੀਂ ਸਕੋਡਾ ਐਕਟੇਵੀਆ ਲਈ, ਕੁਆਲਿਸ ਨਹੀਂ ਲਈ। ਕੁਆਲਿਸ ਹੈ ਸਸਤੀ ਸੀ, ਪਰ ਕੁਆਲਿਸ ਨਾਲ ਟੈਕਸੀਆਂ ਪੈਣ ਲੱਗ ਗਈਆਂ ਉਦੋਂ, ਜਦੋਂ ਤੱਕ ਅਸੀਂ ਸੋਚਿਆ ਵੀ ਯਾਰ ਪੈਸੇ 10 ਲੱਖ ਤੋਂ ਤਾਂਹ ਜਾਣਾ ਗੱਡੀ ਦੇ ਬਜਟ ਦੇ ਵਿੱਚ। ਤੇ ਉਦੋਂ ਨਾ ਸਾਡੇ ਐਮਐਲਏ ਹੁੰਦੇ ਸੀ ਸਰਦਾਰ ਸਵਿੰਦਰ ਸਿੰਘ ਕੱਥੂ ਨੰਗਲ, ਸਾਡੇ ਤਾਇਆ ਜੀ ਨੇ, ਤੇ ਬੜਾ ਪਿਆਰ ਆ। ਤੇ ਉਹ ਤਾਇਆ ਜੀ ਦੇ ਬੇਟੇ ਨੇ, ਕੱਥੂ ਨੰਗਲ ਸਾਹਿਬ ਦੇ ਬੇਟੇ ਨੇ, ਬੌਬੀ ਨੇ ਲਈ ਆਕਟੇਵੀਆ। ਤੇ ਉਹ ਸਾਡੇ ਫਾਦਰ ਸਾਹਿਬ ਨੂੰ ਹੋਇਆ ਯਾਰ ਵੀ ਇਹ ਗੱਡੀਆਂ ਵਾਕਿਆ ਹੀ ਮਜ਼ਾ ਵੀ ਦਿੰਦੀਆਂ ਨੇ। ਫਿਰ ਇਹਨਾਂ ਨੇ ਉਹਦੇ ਵੱਲ ਵੇਖ ਕੇ ਆਕਟੇਵੀਆ ਲਈ। ਉਹਨਾਂ ਕੋਲ ਰਾਈਡਰ ਮਾਡਲ ਸੀ ਤੇ ਅਸੀਂ ਲਿਆ ਉਹਦਾ ਐਲੀਗੈਂਸ ਮਾਡਲ। ਉਹਦੇ ਤੋਂ ਉੱਤੇ ਵੀ ਇੱਕ ਲੋਰੀਨ ਐਂਡ ਐਲੀਮੈਂਟ ਆਉਂਦਾ ਹੁੰਦਾ ਸੀ, ਉਹ ਬਹੁਤ ਰੇਅਰ ਸੀ ਉਦੋਂ, ਅੰਮ੍ਰਿਤਸਰ ਅਵੇਲੇਬਲ ਵੀ ਨਹੀਂ ਸੀ।
ਫਿਰ ਸਾਡੇ ਤੋਂ ਇਮੀਡੀਏਟਲੀ ਬਾਅਦ ਲਈ ਸਰਦਾਰ ਹਰਮਿੰਦਰ ਸਿੰਘ ਗਿੱਲ, MLA ਪੱਟੀ ਤੋਂ ਰਹੇ ਨੇ, ਉਹਨਾਂ ਨੇ ਸਕੋਡਾ ਆਕਟੇਵੀਆ। ਤੁਸੀਂ ਇਹ ਵੇਖੋ ਵੀ ਹੁਣ ਆਪਾਂ ਇਹ ਸੋਚਦੇ ਉੱਚੀ ਗੱਡੀ ਲੈਣੀ ਆ, ਉਦੋਂ ਇਹੋ ਜਿਹੀਆਂ ਗੱਡੀਆਂ ਪੋਲੀਟੀਸ਼ੀਅਨ ਰੱਖਦੇ ਸੀਗੇ ਤੇ ਉਹ ਚੱਲਦੀਆਂ ਵੀ ਸੀ ਵਧੀਆ, ਮਤਲਬ ਕੋਈ ਇਹੋ ਜਿਹਾ ਮਸਲਾ ਨਹੀਂ ਸੀ। ਹੁਣ ਅਸੀਂ ਇਨੋਵਾ, ਫਾਰਚੂਨਰ, ਇਹ ਚੀਜ਼ਾਂ, ਉਦੋਂ ਸੜਕਾਂ ਵੀ ਏਡੀਆਂ ਵਧੀਆ ਨਹੀਂ ਸੀ, ਪਰ ਉਦੋਂ ਮਤਲਬ ਨਾ ਪਤਾ ਨਹੀਂ ਕੀ ਔਰਾ ਸੀ, ਡਿਫਰੈਂਟ ਸੀਗਾ ਸਾਰਾ ਕੁਝ ਹੁਣ ਨਾਲੋਂ, ਵਿਖਾਵੇ ਨਾਲੋਂ। ਉਦੋਂ ਗੱਡੀ ਲੈਣੀ, 5-5 ਸਾਲ, 10-10 ਸਾਲ ਗੱਡੀ ਚਲਾਉਣੀ ਪੂਰੀਆਂ। ਮੇਰੀ ਗੱਡੀ ਉਹ ਆਕਟੇਵੀਆ ਜਿਹੜੀ ਆ, ਉਹਦੇ ਤੇ ਮੈਂ ਡਿਗਰੀ ਕੀਤੀ ਆ ਆਪਣੀ, ਜਿਹੜੀ ਮੇਰੇ ਫਾਦਰ ਸਾਹਿਬ ਨੇ ਲਈ ਸੀਗੀ, ਮਤਲਬ ਪਤਾ ਨਹੀਂ ਕਿੰਨੇ 10 ਸਾਲ ਪਲੱਸ ਹੀ ਚਲਾਈ, ਉਹ ਵੀ ਟੋਟਲ ਲਾਸ ਹੋ ਗਈ ਤਾਂ ਅਸੀਂ ਛੱਡੀ। ਸੋ ਉਹ ਆਦਤ ਪਈ ਹੋਈ ਹੈ ਉਦੋਂ ਦੀ। ਸਾਡੇ ਬਜ਼ੁਰਗਾਂ ਨੇ ਨਾ ਬੜੀਆਂ ਮੇਨਟੇਨਡ ਰੱਖਣੀਆਂ ਗੱਡੀਆਂ, ਉਹਨਾਂ ਨੇ ਚੇਤਾ ਕਰਾਉਣਾ ਵੀ ਕਾਕਾ, ਇਹ ਵੱਡੀ ਗੱਡੀ ਤੇ ਨਾ ਸੋਹਣੀ ਨਹੀਂ ਲੱਗਦੀ ਝਰੀਟ ਪਈ, ਜਾਂ ਬੰਪਰ ਛਿੱਲੇ ਇਹਦੇ ਸੋਹਣੇ ਨਹੀਂ ਲੱਗਦੇ, ਜਾਂ ਕੁਝ ਟੁੱਟਿਆ ਸੋਹਣਾ ਨਹੀਂ ਲੱਗਦਾ। ਸੋ ਇਹਨੂੰ ਕੋਸ਼ਿਸ਼ ਕਰੋ ਅਵਲੀ ਤੇ ਘੱਟ ਕੱਢੋ, ਛੋਟੀਆਂ ਗੱਡੀਆਂ ਹੈਗੀਆਂ ਉਹ ਕੱਢੋ। ਤੇ ਜੇ ਇਹ ਚਲਾਉਣੀ ਹੈ ਰੈਗੂਲਰ, ਫਿਰ ਇਹਨੂੰ ਬਚਾ ਕੇ ਵੀ ਰੱਖਣਾ, ਇਹਨੂੰ ਇਹ ਨਹੀਂ ਵੀ ਭੰਨਣਾ ਆ ਜਾਂ ਇਹ ਬੁਰੀ ਲੱਗੀ ਜਾਵੇ, ਕੁਝ ਲਮਕਣ ਡਿਆ ਇਹਦਾ। ਉਦੋਂ ਤੋਂ ਇੱਕ ਆਦਤ ਪਈ ਹੋਈ ਹੈ ਕਿ ਕੋਈ ਚੀਜ਼ ਖਰਾਬ ਹੁੰਦੀ ਹੈ ਨਾ, ਚਲੋ ਵੈਸੇ ਤਾਂ ਪਰਮਾਤਮਾ ਦੀ ਮਿਹਰ ਹੈ ਕਿ ਬਹੁਤੀ ਟੁੱਟ ਭੱਜ ਅੱਜ ਵੀ ਨਹੀਂ ਕਰੀਦੀ ਗੱਡੀਆਂ ਦੀ, ਪਰ ਜੇ ਕੁਝ ਖਰਾਬ ਹੁੰਦਾ ਨਾਲ ਦੀ ਨਾਲ ਉਹਨੂੰ ਸਹੀ ਕਰਾਓ, ਕਿਉਂਕਿ ਉਹ ਬੁਰਾ ਬਹੁਤ ਲੱਗਦਾ। ਜਦੋਂ ਆਪਾਂ ਲੰਘਦੇ ਆ, ਲੋਕ ਸੋਚਦੇ ਵੀ ਲੈ ਗੱਡੀਆਂ ਰੱਖੀਆਂ ਇਹਨਾਂ ਕੋਲ, ਇੰਨੇ ਪੈਸੇ ਨਹੀਂ ਹੈਗੇ ਕਿ ਇਹਨੂੰ ਮੇਨਟੇਨ ਵੀ ਕਰ ਲੈਣ ਜਾਂ ਇਹਦੀ ਲਾਈਟ ਹੀ ਸਹੀ ਕਰਾ ਲੈਣ ਜਾਂ ਇਹਦਾ ਟਾਇਰ ਪਾਟਿਆ ਹੋਇਆ, ਹਵਾ ਘੱਟ ਆ, ਇਹੋ ਜਿਹੀਆਂ ਚੀਜ਼ਾਂ। ਸੋ ਇਹ ਉਦੋਂ ਦੀਆਂ, ਇਹ ਇੱਕ ਪਰਵਰਿਸ਼ ਦੇ ਵਿੱਚ ਹੀ ਆ ਗਈਆਂ ਨਾਲ ਹੀ। ਸੋ ਇਹ ਆਪਾਂ ਨਾ ਇਹਦੇ ਤੇ ਵੀਡੀਓਜ਼ ਵੀ ਬਣਾਵਾਂਗੇ ਮੋਰਲਸ ਤੇ, ਮੋਰਲ ਸਾਇੰਸ ਦੇ ਉੱਤੇ। ਹੁਣ ਇਹ ਚੀਜ਼ਾਂ ਤੇ ਧਿਆਨ ਨਹੀਂ ਲੋਕ ਦਿੰਦੇ ਕਿ ਪਰਵਰਿਸ਼ ਦੇ ਵਿੱਚ ਕੀ ਕੀ ਚੀਜ਼ਾਂ ਤੁਸੀਂ ਬੱਚਿਆਂ ਨੂੰ ਆਪਣਿਆਂ ਨੂੰ ਧਿਆਨ ਰੱਖਣ ਲਈ ਦੱਸਣੀਆਂ ਨੇ, ਜਿਹੜੀਆਂ ਕਿ ਉਹਨਾਂ ਦੇ ਸਬਕੌਂਸ਼ੀਅਸ ਵਿੱਚ ਬੈਠੀਆਂ ਰਹਿਣ ਸਾਰੀ ਉਮਰ ਹੀ। ਅਸੀਂ ਗੱਡੀ ਲਾ ਕੇ ਤੇ ਗਿਆਨੀ ਟੀ ਸਟਾਲ ਤੋਂ ਕਚੋਰੀ ਖਾਣ ਆ ਗਏ, ਜਿਹੜੀ ਕਿ ਕਈ ਮੁੱਦਤਾਂ ਬਾਅਦ ਮਿਲੀ ਏ। 11-12 ਵਜੇ ਤੱਕ ਖਤਮ ਹੋ ਜਾਂਦੀ ਹੈ। ਗਿਆਨੀ ਟੀ ਸਟਾਲ ਸਾਡੇ ਅੰਮ੍ਰਿਤਸਰ ਦਾ ਸਭ ਤੋਂ ਕਹਿ ਲਓ ਕਿ ਮਸ਼ਹੂਰ ਤੇ ਬੜੀ ਹੌਟ ਪਲੇਸ ਆ, ਵਰਲਡ ਫੇਮਸ।
ਅੱਛਾ, ਇੱਕ ਨਾ ਥਾਰ ਦੀ ਸਮੱਸਿਆ ਹੈ ਕਿ ਲਾਈਟਾਂ 'ਚ ਜਾਂ ਅਗਲੇ ਪਾਸੇ ਕੁਝ ਵੀ ਕਰਵਾਉਣਾ ਹੋਵੇ ਨਾ, ਸਾਰਾ ਕੁਝ ਹੀ ਖੋਲ੍ਹਣਾ ਪੈਂਦਾ, ਉਹ ਬਹੁਤ ਸਮਾਂ ਖਾਂਦਾ। ਸੋ ਹੁਣ ਮੈਂ ਸਟਾਕ ਲਾਈਟਾਂ ਹੀ ਪਵਾਤੀਆਂ ਥੋੜ੍ਹੇ ਇਹਦੇ 'ਚ ਟਿਊਬਾਂ ਇਹਨਾਂ ਸੁਜੈਸਟ ਕੀਤਾ ਕਿ ਵੱਡੀਆਂ ਪਵਾ ਲਓ। ਮੈਂ ਨਾ ਅੱਜ ਕਾਫੀ ਲੇਟ ਹੋ ਗਿਆ ਥੋੜ੍ਹਾ ਜਿਹਾ, ਉਹ ਲਾਈਟਾਂ ਲੂਈਟਾਂ ਕਰਾਉਣ ਤੋਂ ਬਾਅਦ ਬੱਚਿਆਂ ਨੂੰ ਛੱਡਣ ਚਲੇ ਗਿਆ ਨਾਨਕੇ। ਤੇ ਅੱਗੇ ਕਈ ਵਾਰੀ ਨਾ ਜਦੋਂ ਪਹਿਲਾਂ ਨਹੀਂ ਇੰਨੀਆਂ ਜ਼ਿੰਮੇਵਾਰੀਆਂ ਨਹੀਂ ਸੀ ਹੁੰਦੀਆਂ, ਜੇ ਐਸ ਕੁ ਵੇਲੇ ਨਾ ਰੋਡ ਇਹੋ ਜਿਹੀ ਮਿਲ ਜਾਣੀ ਸ਼ਾਮਾਂ ਨੂੰ ਕਿ ਚੱਲ ਯਾਰ ਮੂਡ ਬਣ ਗਿਆ, ਆਪਾਂ ਹੁਣ ਡਲਹੌਜ਼ੀ ਦਾ ਗੇੜਾ ਲਾ ਕੇ ਹੀ ਆਉਂਦੇ ਆ ਮੁੜ ਕੇ, 2 ਘੰਟਿਆਂ ਦਾ ਰਾਹ ਆ। ਤੇ ਬਸ ਨਿਕਲ ਜਾਣਾ, ਰਾਤ ਚਾਹੇ 3 ਵੱਜ ਜਾਣੇ, 4 ਵੱਜ ਜਾਣੇ, ਕੋਈ ਮਸਲਾ ਨਹੀਂ ਸੀ ਹੁੰਦਾ। ਕੁਛ ਤਾਂ ਚਲੋ ਪੰਜਾਬ 'ਚ ਉਦੋਂ ਇੰਨਾ ਅਨਸੇਫ ਮਾਹੌਲ ਵੀ ਨਹੀਂ ਸੀ ਹੈਗਾ ਜਿੰਨਾ ਹੁਣ ਹੈ। ਤੇ ਕੁਛ ਉਦੋਂ ਆਪਣਾ ਸਰੀਰ ਵੀ ਜਾਂ ਮਤਲਬ ਜਵਾਨੀ ਦੀ ਐਨਰਜੀ ਜਿਹੀ ਹੁੰਦੀ ਆ। ਮਹਿਸੂਸ ਅਸੀਂ ਅੱਜ ਵੀ ਆਪਣੇ ਆਪ ਨੂੰ ਯੰਗ ਹੀ ਕਰਦੇ ਹਾਂ, ਜਵਾਨ ਹੀ ਕਰਦੇ ਹਾਂ, ਆਪਣਾ 35-40 ਸਾਲ ਦੇ ਜਵਾਨ। ਪਰ ਕਹਿਣ ਤੋਂ ਭਾਵ ਇਹ ਹੈ ਕਿ ਉਹ ਇੱਥੇ ਆ ਕੇ ਨਾ ਜਦੋਂ ਆਹ ਫੈਸਲੇ, ਛੱਡ ਪਰਾਂ ਯਾਰ, ਕਿੱਧਰ ਜਾਵਾਂਗੇ, ਉਹ ਫਲਾਣਾ ਕੰਮ, ਢਮਕਾਣਾ ਕੰਮ, ਉਹ ਜਦੋਂ ਯਾਦ ਆ ਜਾਂਦਾ ਫਿਰ ਰਹਿ ਜਾਂਦੇ ਆ ਉਹ ਸਾਰੇ ਫੈਸਲੇ। ਸੋ ਇਹ ਜਿਹੜੀਆਂ ਹੈਗੀਆਂ ਨੇ ਨਾ ਰੈਸਟ੍ਰਿਕਸ਼ਨਸ, ਉਹ ਫਰਕ ਤਾਂ ਪੈਂਦਾ, ਬਹੁਤ ਫਰਕ ਪੈਂਦਾ। ਤੇ ਹੋਣਾ ਵੀ ਚਾਹੀਦਾ ਜ਼ਿੰਮੇਵਾਰ ਬੰਦੇ ਨੂੰ ਸਮੇਂ ਦੇ ਨਾਲ, ਕਿਉਂਕਿ ਇਸ ਵੇਲੇ ਕਿਤੇ ਚਲੇ ਜਾਣਾ, ਜੋ ਹਾਲਾਤ ਹੈ ਜਾਂ ਕੁਛ ਵੀ ਅਣਸੁਖਾਵਾਂ ਕਦੀ ਵੀ ਹੋ ਸਕਦਾ, ਰਾਜਵੀਰ ਨਾਲ ਹੋਇਆ, ਹੋਰ ਜ਼ਿਆਦਾ ਵੀ ਇਦਾਂ ਲੱਗਦਾ ਕਿ ਯਾਰ ਪਤਾ ਨਹੀਂ ਸੜਕਾਂ ਤੇ ਚੱਲਦਿਆਂ। ਮੇਰੇ ਨਾਲ ਖੁਦ ਆ ਜਿਹੜਾ ਜਾਨਵਰਾਂ ਵਾਲਾ ਸੀਨ ਹੈ, ਇਹ ਬਹੁਤ ਵਾਰ ਹੋ ਚੁੱਕਾ, ਬਹੁਤ ਵਾਰ। ਪਰਮਾਤਮਾ ਦੀ ਮਿਹਰ ਰਹੀ ਆ, ਹਰ ਵਾਰ ਬਚਾਅ ਹੀ ਹੋ ਜਾਂਦਾ ਰਿਹਾ। ਲਓ ਜੀ, ਜਿਵੇਂ ਕਿਉਂ ਮੈਂ ਲਾਈਟ ਤੇ ਸਵੇਰੇ ਤਵੱਜੋ ਦਿੱਤਾ ਸੀ ਕਿ ਮੈਨੂੰ ਆਹ ਵੇਲਾ ਹੋ ਜਾਂਦਾ, ਤੁਰਦਿਆਂ ਹੋਰ ਹਨੇਰਾ ਹੋ ਜਾਂਦਾ। ਹੁਣ ਆਹ ਤਾਂ ਪਹਿਲਾਂ ਥੱਲੜੀਆਂ ਬਿਲਕੁਲ ਹੀ ਬੰਦ ਸੀਗੀਆਂ ਤੇ ਉਤਲੀਆਂ ਹੈੱਡਲਾਈਟਸ ਜਿਹੜੀਆਂ ਉਹ ਖਰਾਬ ਹੋ ਗਈਆਂ ਸੀ। ਉਹ ਮੈਂ ਉਹ ਜਿਹੜੀਆਂ ਪਿੱਛੋਂ ਆਉਂਦੀਆਂ ਨਾ ਸਟਾਕ ਏਜੰਸੀ ਚੋਂ, ਉਹੀ ਪਵਾਤੀਆਂ। ਹੁਣ ਇਹਦੀ ਲਾਈਟ ਵੇਖਦੇ ਆਂ। ਕਿਹੜੀ ਮਸ਼ੀਨ? ਰੋਟਾਵੇਟਰ?
ना ना, घास काटता है जो ना, इसको सफाई करवा देते हैं।
ਰੋਟਾਵੇਟਰ ਹੀ?
हाँ।
ਪਤਾ ਨਹੀਂ ਹੁਣ ਦਿਨੇ ਲੈ ਕੇ ਗਿਆ ਕੋਈ।
ना, कल ले गया था शाम को शायद।
ਲਓ ਜੀ, ਆਹ ਹੁਣ ਆਊਟਪੁੱਟ ਹੈ ਸਾਡੀਆਂ ਲਾਈਟਾਂ ਦਾ, ਜਿਹੜਾ ਕਿ ਸੈਟੀਸਫੈਕਟਰੀ ਆ। ਉਹ ਜਦੋਂ ਆਪਾਂ ਆਫਟਰ ਮਾਰਕੀਟ ਪਵਾ ਲੈਂਦੇ, ਉਹਨਾਂ ਦਾ ਇੱਕ ਦੁੱਖ ਇਹ ਹੈ ਕਿ ਉਹ ਨਾ ਸਟ੍ਰੇਟ ਬੀਮ ਨੇ ਉਹਨਾਂ ਦੇ। ਆਹ ਹੁਣ ਮੈਂ ਸਾਰੀਆਂ ਆਕਸਿਲਰੀ ਵਗੈਰਾ ਸਾਰੀਆਂ ਜਗਾਤੀਆਂ ਉਤਲੀਆਂ ਥੱਲੜੀਆਂ। Now it's good. ਹੁਣ ਸਿਆਲ 'ਚ ਵੀ ਟੈਨਸ਼ਨ ਨਹੀਂ ਲਾਈਟ ਦੀ ਬਹੁਤ ਜ਼ਿਆਦਾ।